बनाएंगे और खुश कर देंगे। या अल्लाह, तूने हमारे गुनाहों को माफ किया, हमने तेरी रज़ा के लिए रमज़ान के महीने के रोज़े रखे, रात भर कुरान शरीफ तरावीह पढ़ा और शब कद्र की रातों में लगे और तेरे लिए एतकाफ किया। ये सब हमारी कबूल।
Hello, okay okay.
والنصارى والمشركين. ربنا لا تزغ قلوبنا بعد إذ هديتنا وهب لنا من لدنك رحمة إنك أنت الوهاب. رب العالمين الصلاة ربنا وتقبل دعاء ربنا اغفر لنا. والصلاة والسلام على رسوله محمد وعلى آله وأصحابه أجمعين. اللهم أنت السلام ومنك السلام وإليك السلام، حي لنا ربنا بالسلام وأدخلنا دار السلام. تبارك ربنا وتعالى يا ذا الجلال والإكرام. اللهم صل على سيدنا ومولانا محمد. وإن لم تغفر لنا وترحمنا لنكونن من الخاسرين، لنكونن من الخاسرين. ربنا آتنا في الدنيا حسنة وفي الآخرة حسنة وقنا عذاب النار، وقنا عذاب القبر، وقنا عذاب الحشر، وقنا عذاب الطريق، وقنا عذاب الميزان. ربنا ولا تحملنا ما لا طاقة لنا به، واعف عنا واغفر لنا وارحمنا، أنت مولانا. الله أكبر، لا إله إلا الله، والله إنك سميع مجيب الدعوات. اللهم انصر من نصر دين محمد صلى الله عليه وسلم واجعلنا منهم अमीर उमर इब्न खत्ताब रज़ियल्लाहु तआला वअला। ये भी दूसरे दो रकातें हैं, दो खुतबे, एक खुतबा और एक
ਨਾਸਿਰ ਭਾਈ, ਆਲਮ।
ਠੀਕ ਹੈ।
ਮੈਂ ਮੈਂ ਚੰਨੀ ਗਰੇਵਾਲ ਜੀ को गुजारिश करूंगा कि वो ईद मुबारकबाद।
ਯਾਰ, ਥੋੜਾ ਥੋੜਾ ਪਿੱਛੇ ਨੂੰ ਹੋ ਜਾਓ।
ਅੱਜ ਈਦ ਦੇ ਇਸ ਮਹਾਨ ਮੁਕੱਦਸ ਦਿਨ ਦੇ ਉੱਤੇ ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ ਤੇ ਵਧਾਈ ਦਿੰਦਾ ਔਰ ਅੱਲਾਹ ਪਾਕ ਦੇ
ਤੂੰ ਤਾਂ ਚੱਲ ਜਾ ਉੱਧਰ।
ਨਹੀਂ ਭਾਈ, ਇੱਕ ਮਿੰਟ, Rinku ਭਾਈ।
Rinku ਭਾਈ, ਇੱਧਰ।
ਆਇਓ ਨਾਸਿਰ ਭਾਈ। ਭਾਈ, ਇੱਧਰ ਆਇਓ।
ਯਾਰ ਮੈਂ ਸ਼ੋਰਟ ਭਾਜੀ, ਮੇਰੇ ਸ਼ੋਰਟ ਬਣ ਇਹੀ ਤੇ ਸ਼ੋਰਟ ਬੰਨੇ ਮੈਂ।
ਇੱਧਰ ਭਾਜੀ, ਇੱਧਰ ਫੋਟੋ ਨਹੀਂ ਬੰਨੀ ਸਹੀ, ਉੱਧਰ ਬਣਾ ਲਓ। ਆਇਓ ਇੱਕ ਮਿੰਟ, Rinku ਭਾਈ। ਹਾਂਜੀ ਹਾਂਜੀ, ਹਾਂ ਹਾਂ, ਠੀਕ ਹੈ।
ਮੇਰੀ ਸੁਣੋ ਗੱਲ, ਪਿੱਛੇ ਹੋ ਜਾਓ ਥੋੜਾ ਜਿਹਾ। ਠੀਕ ਹੈ ਸਰ। ਹਾਂਜੀ ਚੰਨੀ ਜੀ, ਅੱਜ ਈਦ ਦੇ ਦਰਗਾਹ ਦੇ ਵਿੱਚ ਪਹੁੰਚੇ ਹੋ ਮੁਸਲਿਮ ਭਾਈਚਾਰੇ ਨਾਲ, ਤੁਸੀਂ ਆਪ ਬਹਿ ਕੇ ਉਹਨਾਂ ਦੇ ਨਾਲ ਨਮਾਜ਼ ਪੜ੍ਹੀ।
ਮੈਂ ਹਰ ਸਾਲ ਈਦ ਦੇ ਮੌਕੇ ਤੇ ਦੋ ਵਾਰ ਈਦਗਾਹ ਤੇ ਜਾਂਦਾ ਹਾਂ ਤੇ ਉੱਥੇ ਨਮਾਜ਼ ਵੀ ਉਹਨਾਂ ਦੇ ਨਾਲ ਬੈਠੀਦਾ, ਉਹਨਾਂ ਨਾਲ ਅਰਦਾਸ ਵੀ ਕਰੀਦੀ ਹੈ ਤੇ ਖੁਸ਼ੀਆਂ ਸਾਂਝੀਆਂ ਕਰੀਦੀਆਂ। ਅੱਜ ਵੀ ਮੈਂ ਜਲੰਧਰ ਦੇ ਵਿੱਚ ਈਦਗਾਹ ਦੇ ਵਿੱਚ ਆਇਆ ਈਦ ਦੇ ਸ਼ੁਭ ਮੌਕੇ ਤੇ। ਸੋ ਮੈਂ ਸਾਰਿਆਂ ਨੂੰ ਈਦ ਦੀ ਬਹੁਤ ਬਹੁਤ ਵਧਾਈ ਵਧਾਈ ਦੇਣਾ। ਇਹ ਸਾਂਝਾ ਤਿਉਹਾਰ ਹੈ, ਸਭ ਦਾ ਤਿਉਹਾਰ ਹੈ, ਪਿਆਰ ਦੇ ਨਾਲ ਸਾਰਿਆਂ ਨੂੰ ਇਕੱਠੇ ਹੋ ਕੇ ਮਿਲਾਉਣਾ ਮਨਾਉਣਾ ਚਾਹੀਦਾ।
ਇਲੈਕਸ਼ਨ ਇਲੈਕਸ਼ਨ
ਇਲੈਕਸ਼ਨ ਦਾ ਦੌਰ ਜਾਰੀ ਆ, ਲੋਕ ਚਾਹ ਰਹੇ ਨੇ ਕਿ ਤੁਸੀਂ ਜਲੰਧਰ ਤੋਂ, ਲੋਕਾਂ ਦੀ ਉਮੀਦ ਹੈ ਕਿ ਤੁਸੀਂ ਜਲੰਧਰ ਤੋਂ ਐਜ਼ ਅ ਲੋਕ ਸਭਾ ਕੈਂਡੀਡੇਟ ਹੋ ਸਕਦੇ ਹੋ ਕਾਂਗਰਸ ਵੱਲੋਂ।
ਇੱਕ ਫੋਟੋ ਜਬਾਰ ਭਾਈ ਲੇਟ ਹੋ ਰਹੇ, ਇੱਕ ਫੋਟੋ ਬਸ।
ਦੇਖੋ, ਪਹਿਲਾਂ ਤਾਂ ਮੈਂ ਇਹ ਕਹਿਣਾ ਚਾਹੁੰਦਾ ਕਿ ਪੰਜਾਬ ਅਣਖੀ ਲੋਕਾਂ ਦੀ, ਯੋਧਿਆਂ ਦੀ ਧਰਤੀ ਹੈ, ਗੁਰੂਆਂ ਪੀਰਾਂ ਫਕੀਰਾਂ ਦੀ ਧਰਤੀ ਹੈ ਤੇ ਇਸ ਧਰਤੀ ਨੇ ਹਮੇਸ਼ਾ ਵਫਾਦਾਰੀ ਸਿਖਾਈ ਹੈ। ਜਿਹੜੇ ਲੋਕ ਭੱਜਦੇ ਹੈ ਆਪਣੀ ਪਾਰਟੀਆਂ ਨੂੰ ਧੋਖਾ ਦੇ ਕੇ, ਜਿਹੜੇ ਲੋਕ ਦੂਸਰੇ ਪਾਸੇ ਤੇ ਜਾਂ ਫਿਰ ਤੀਸਰੇ ਪਾਸੇ ਤੇ ਜਾ ਕੇ ਇਲੈਕਸ਼ਨ ਲੜਦੇ ਹੈ, ਅਜਿਹੇ ਲੋਕਾਂ ਨੂੰ ਮੂੰਹ ਨਾ ਲਗਾਓ, ਚਾਹੇ ਉਹ ਮੈਂ ਹੀ ਕਿਉਂ ਨਾ ਹੋਵਾਂ। ਸਾਰਿਆਂ ਨੂੰ ਚਾਹੀਦਾ ਕਿ ਉਹਨਾਂ ਕਿਰਦਾਰ ਵਾਲੇ ਲੋਕਾਂ ਨੂੰ ਖੜਾ ਕਰੇ ਜਿਹੜੇ ਉਹਨਾਂ ਨੂੰ ਜਿਤਾਵੇ, ਜਿਹੜੇ ਲੋਕ ਖੜਦੇ ਆ, ਜਿਹੜੇ ਲੋਕ ਡਰਦੇ ਨਹੀਂ ਹੈ, ਜਿਹੜੇ ਲਾਲਚ ਵਿੱਚ ਵਿਕਦੇ ਨਹੀਂ ਹੈ। ਬਕਾਊ ਮਾਲ ਇੱਥੇ ਬਹੁਤ ਫਿਰਦਾ, ਇਸ ਤੋਂ ਬਚ ਕੇ ਰਹੋ।
ਹਾਲੇ ਵਿਕਰਮਜੀਤ ਸਿੰਘ ਚੌਧਰੀ ਨੇ ਵੀ ਸੋਸ਼ਲ ਮੀਡੀਆ ਦੇ ਵਿੱਚ ਚੰਗਾ ਵਿਚਾਰ ਕੀਤਾ ਤੇ ਅਲਵਿਦਾ ਕਾਂਗਰਸ ਨੂੰ ਕਰ ਦਿੱਤਾ। ਇੰਨੇ ਸਾਲਾਂ ਦੀ ਕਿਹੜੀ ਉਹਨਾਂ ਦੀ ਕਾਂਗਰਸ
ਨਹੀਂ, ਐਦਾਂ ਦੀ ਕੋਈ ਗੱਲ ਨਹੀਂ, ਕਿਸੇ ਨੇ ਅਜੇ ਅਲਵਿਦਾ ਨਹੀਂ ਕਿਹਾ, ਲੇਕਿਨ ਅਜੇ ਪਾਣੀ ਆਇਆ ਨਹੀਂ, ਪਹਿਲਾਂ ਮੌਜੇ ਨਹੀਂ ਖੁੱਲਣੇ ਚਾਹੀਦੇ।
ਭਾਈਜਾਨ, ਥੋੜਾ ਜਿਹਾ ਖੁੱਲ ਜਾਓ ਯਾਰ, ਸਾਰਿਆਂ ਦੀ ਫੋਟੋ ਵਧੀਆ ਆ ਜਾਣੀ।
ਜਦੋਂ ਜੋ ਫੈਸਲਾ ਹੋਏਗਾ ਪਾਰਟੀ ਦਾ, ਉਹਦੇ ਮੁਤਾਬਕ ਹੋਏਗਾ।
ਕੋਠੀ ਦਾ ਬੜੀ ਚਰਚਾ ਚੱਲ ਰਹੀ ਹੈ,
ਤੁਹਾਡੇ ਘਰ ਲੈਣ ਦੇ ਚਰਚੇ ਨੇ ਇੱਥੇ ਕਿ ਇਲੈਕਸ਼ਨ ਤੋਂ ਪਹਿਲਾਂ ਤੁਹਾਡਾ ਘਰ ਵੀ ਇੱਥੇ ਆ, ਤੁਸੀਂ ਕੋਠੀ ਇੱਕ ਲੈ ਲਈ ਹੈ ਜੀ, ਉਹਦੇ ਬਾਰੇ।
ਕੋਠੀ ਅਰਬਨ ਸਟੇਟ ਦੇ ਵਿੱਚ ਲੈ ਰਿਹਾ।
ਇੱਥੇ ਜਲੰਧਰ ਦੇ ਵਿੱਚ ਔਰ ਇਸ ਪੂਰੀ ਕੰਸਟੀਚੁਐਂਸੀ 'ਚ, ਚਾਹੇ ਉਹ ਕਰਤਾਰਪੁਰ ਹੈ, ਚਾਹੇ ਉਹ ਕੋਈ ਵੀ ਏਰੀਆ ਹੈ, ਉੱਥੇ ਐਨ ਆਰ ਆਈ ਬਹੁਤ ਹੈ।
ਅਰਮਾਨ,
ਬਾਹਰੋਂ ਮੈਨੂੰ ਬਹੁਤ ਕਾਲਸ ਆ ਰਹੀਆਂ ਕਿ ਜੀ ਸਾਡੀ ਕੋਠੀ ਖਾਲੀ ਪਈ ਹੈ, ਤੁਸੀਂ ਉਹਦੇ ਜਾ ਕੇ ਰਹੋ।
ਹੁਣੇ ਤਾਂ ਫੋਨ ਕੀਤਾ ਤੁਹਾਨੂੰ ਮੈਂ, ਫੜਾਇਆ ਤਾਂ ਨਹੀਂ ਇਹਨੂੰ?
ਇਹ ਕੋਈ ਮੈਂ ਖਰੀਦੀ ਕੋਈ ਨਹੀਂ ਕੋਠੀ, ਮੈਂ ਲਈ ਕੋਈ ਨਹੀਂ ਕੋਠੀ, ਮੈਂ ਕਿਸੇ ਨੂੰ ਕੋਈ ਕਿਰਾਇਆ ਨਹੀਂ ਦਿੱਤਾ, ਲੇਕਿਨ ਮੈਨੂੰ ਵਲੰਟਰੀਲੀ ਬਹੁਤ ਕੋਠੀਆਂ ਆਫਰ ਹੋ ਰਹੀਆਂ ਕਿ ਸਾਡੀ ਕੋਠੀ 'ਚ ਰਹੋ। ਪਰ ਮੈਂ ਇਸ ਸੁਭਾਅ ਦਾ ਬੰਦਾ ਕਿ ਮੈਂ ਪਿੱਛੇ ਵੀ ਇਲੈਕਸ਼ਨ ਵਿੱਚ ਇੱਥੇ ਆਇਆ ਸੀ, ਆ ਜਿਹੜਾ ਬਾਈ ਇਲੈਕਸ਼ਨ ਹੋਇਆ, ਮੈਂ ਕਾਫੀ ਦਿਨ ਇੱਥੇ ਰਿਹਾ, ਪਰ ਮੈਂ ਡੇਰਿਆਂ ਵਿੱਚ ਹੀ ਰਿਹਾ ਤੇ ਮੈਂ ਜਾਂ ਫਿਰ ਗਰੀਬ ਲੋਕਾਂ ਦੇ ਘਰਾਂ 'ਚ ਰਿਹਾ। ਇਸੇ ਤਰ੍ਹਾਂ ਮੈਂ ਹੁਣ ਕਰਾਂਗਾ।
ਸੀਐਮ ਸਾਹਿਬ ਇੱਥੇ ਵੀ ਆਏ ਸੀ, ਉਹਨਾਂ ਨੇ ਡਿਵੈਲਪਮੈਂਟ ਦੀ ਕਿਹਾ ਸੀ, ਉਹਨਾਂ ਨੇ ਕਿਹਾ ਸੀ ਮੁਸਲਮਾਨ ਭਾਈਚਾਰੇ ਕਿਹੜੇ ਈਦ ਦਾ ਦਰਗਾਹ ਅਤੇ ਜਲਦੀ ਕਿਹੜੀ ਹੈ ਇਹ ਪੂਰੀ ਤਰ੍ਹਾਂ ਜੋ ਇਹਨਾਂ ਦੀ ਮੰਗ ਹੈਗੀ ਉਹ ਕੀਤੀ ਜਾਏਗੀ।
ਜੱਬਾਰ ਭਾਈ ਦਾ।
ਦੇਖੋ, ਆਮ ਆਦਮੀ ਪਾਰਟੀ ਦਾ ਇਤਿਹਾਸ ਇਹ ਹੈ, ਇਹ ਮੁੱਢ ਹੀ ਇਹਨਾਂ ਨੇ ਝੂਠ ਦੇ ਸਿਰ ਤੇ ਬੰਨਿਆ। ਈਦਗਾਹ ਵਿੱਚ ਵੀ ਆ ਕੇ ਇੱਥੇ ਐਲਾਨ ਕਰ ਗਏ ਸੀ, ਅਸੀਂ ਤੁਹਾਡੀ ਇਸ ਈਦਗਾਹ ਨੂੰ ਬਹੁਤ ਸੋਹਣਾ ਬਣਾ ਦਾਂਗੇ। ਇੱਕ ਇੱਟ ਨਹੀਂ ਲਗਾਈ, ਇੱਕ ਸਾਲ ਹੋ ਗਿਆ, ਦੁਬਾਰੇ ਚੋਣਾਂ ਆ ਗਈਆਂ, ਪਿਛਲੀ ਚੋਣਾਂ ਦੇ ਵਿੱਚ ਵਾਅਦਾ ਕੀਤਾ ਸੀ। ਇਹ ਲੋਕ ਕਿਸੇ ਦੇ ਨਹੀਂ ਹੈ ਤੇ ਕੁਝ ਵੀ ਕਰਨ ਜੋਗੇ ਨਹੀਂ ਹੈ। ਇਹਨਾਂ ਦੇ ਆਪਣੇ ਰਫੜ ਪਏ ਵੇ ਹੈ, ਬਹੁਤ ਜ਼ਿਆਦਾ ਇਹਨਾਂ ਨੇ ਕਰਪਸ਼ਨ ਕੀਤੀ ਆ, ਉਹਦੇ ਵਿੱਚ ਅੰਦਰ ਜਾ ਰਹੇ ਹੈ।
ਜੀ ਸਰ, ਈਦ ਦਾ ਤਿਉਹਾਰ ਬੜੀ ਧੂਮਧਾਮ ਨਾਲ ਕਿਹੜਾ ਜਲੰਧਰ ਦੇ ਈਦ ਦਾ ਦਰਗਾਹ ਦੇ ਵਿੱਚ ਮਨਾਇਆ ਜਾਂਦਾ।
ਧੰਨਵਾਦ।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਅੱਜ ਈਦ ਉਲ ਫਿਤਰ ਦਾ ਜਿਹੜਾ ਮੁਕੱਦਸ ਦਿਹਾੜਾ ਆ, ਜਿਹੜਾ ਪੂਰੀ ਦੁਨੀਆ ਦੇ ਵਿੱਚ ਅੱਜ ਬੜੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ। ਰਮਜ਼ਾਨ ਦੇ ਤੀਹ ਰੋਜ਼ੇ ਰੱਖਣ ਤੋਂ ਬਾਅਦ ਅੱਜ ਦਾ ਜਿਹੜਾ ਦਿਹਾੜਾ ਆ, ਉਹ ਖੁਸ਼ੀ ਦੇ ਤੌਰ ਬਤੌਰ ਖੁਸ਼ੀ ਮਨਾਇਆ ਜਾਂਦਾ ਆ। ਤੀਹ ਦਿਨ ਇਬਾਦਤ ਕਰਨ ਤੋਂ ਬਾਅਦ ਜਿਹੜੀ ਈਦ ਦੀ ਈਦ ਉਲ ਫਿਤਰ ਦੀ ਦੋ ਰਕਤ ਨਮਾਜ਼ ਅੱਲਾਹ ਦੀ ਬਾਰਗਾਹ ਦੇ ਵਿੱਚ ਪੜ੍ਹੀ ਜਾਂਦੀ ਹੈ। ਈਦ ਦਾ ਜਿਹੜਾ ਮੇਨ ਮਕਸਦ ਆ ਮਨਾਉਣ ਦਾ, ਉਹ ਭਾਈਚਾਰਕ ਸਾਂਝ ਨੂੰ ਜਿਹੜਾ ਵਧਾਵਾ ਦੇਣ ਵਾਸਤੇ ਈਦ ਦਾ ਜਿਹੜਾ ਮੁੱਖ ਜਿਹੜਾ ਮਕਸਦ ਹੈ, ਉਹ ਹੈਗਾ ਆ, ਕਿਉਂਕਿ ਇਸ ਦਿਨ ਇਸਲਾਮ ਦੇ ਵਿੱਚ ਹੈ ਕਿ ਤਿੰਨ ਦਿਨ ਤੋਂ ਵੱਧ ਕੋਈ ਵੀ ਬੰਦਾ ਇੱਕ ਦੂਸਰੇ ਬੰਦੇ ਤੋਂ ਨਾਰਾਜ਼ ਨਹੀਂ ਰਹਿਣਾ ਚਾਹੀਦਾ, ਜਿਹੜਾ ਇਨਸਾਨੀਅਤ ਦਾ ਮੇਨ ਪੈਗਾਮ ਆ। ਵੱਧ ਤੋਂ ਵੱਧ ਤੁਸੀਂ ਤੁਹਾਡਾ ਅਗਰ ਮਨ ਮੁਟਾਵ ਆ, ਤਿੰਨ ਦਿਨ ਤੱਕ ਰੱਖ ਸਕਦੇ ਹੋ, ਤਿੰਨ ਦਿਨ ਤੋਂ ਬਾਅਦ ਨਹੀਂ ਰੱਖ ਸਕਦੇ ਹੋ। ਪਰ ਅੱਜ ਕੱਲ੍ਹ ਦੀ ਜਿਹੜੇ ਅੱਜ ਕੱਲ੍ਹ ਆਪਾਂ ਇੰਨੇ ਇੱਕ ਰੁ- ਰੁਝੇਵੇਂ ਸਾਡੇ ਆ, ਇੰਨੇ ਕਿ ਸਾਡੇ ਆਪਣੇ ਆ ਦੇ ਵਿੱਚ ਈਗੋ ਆ ਗਈ ਹੈ, ਸਾਡੇ ਵਿੱਚ ਐਰੋਗੈਂਟ ਅਸੀਂ ਬਣ ਚੁੱਕੇ ਆ ਕਿ ਅਸੀਂ ਪੂਰਾ ਪੂਰਾ ਸਾਲ ਜਿਹੜਾ ਹੈ ਉਹ ਨਹੀਂ ਲੋਕਾਂ ਇੱਕ ਮਨ- ਮਨਾਂ ਦੇ ਵਿੱਚ ਕਣੱਤਰ ਰੱਖ ਕੇ ਬਹਿ ਜਾਂਦੇ ਆ ਤੇ ਨਹੀਂ ਬੋਲਦੇ ਆ। ਇਸ ਕਰਕੇ ਅੱਲਾਹ ਤਾਲਾ ਨੇ ਇੱਕ ਮੌਕਾ ਫਿਰ ਦਿੱਤਾ ਹੈ ਤੁਹਾਨੂੰ ਈਦ ਉਲ ਫਿਤਰ ਦੇ ਮੌਕੇ ਤੇ ਕਿ ਵੀ ਸਾਰਾ ਸਾਲ ਅਗਰ ਤੁਹਾਡੀ ਨਾਰਾਜ਼ਗੀ ਹੈ ਵੀ, ਤਾਂ ਤੁਸੀਂ ਈਦ ਵਾਲੇ ਦਿਨ ਨਮਾਜ਼ ਤੋਂ ਬਾਅਦ ਕੰਪਲਸਰੀ ਹੈ ਕਿ ਤੁਸੀਂ ਇੱਕ ਦੂਸਰੇ ਦੇ ਗਲੇ ਮਿਲ ਕੇ ਉਹਨੂੰ ਜਿਹੜੀ ਹੈ ਆਪਣੇ ਮਨਮੁਟਾਵ ਦੂਰ ਕਰੋ ਤੇ ਭਾਈਚਾਰਕ ਭਾਈਚਾਰਕ ਜਿਹੜੀ ਸਾਂਝ ਹੈ, ਉਹਨੂੰ ਵਧਾਓ।